ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰ ਪਿਆਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੇ ਆ ਚੈਂਬਰ ਬਣਾਉਂਦੇ ਤੇ ਸੀਵਰੇਜ ਬਣ ਰਹੇ ਨੇ ਸ਼੍ਰੀ ਮੁਕਤਸਰ ਸਾਹਿਬ ਚੱਕ ਰਾਮਨਗਰ ਦੇ ਵਿੱਚ। ਤੇ ਚੰਗੀ ਗੱਲ ਆ ਬਈ, ਸਰਕਾਰਾਂ ਨੇ ਮਾੜਾ ਮੋਟਾ ਤਾਂ ਹੱਲਾ ਬੋਲੇ ਹੀ ਆ, ਦਸ ਪੰਦਰਾਂ ਸਾਲਾਂ ਬਾਅਦ ਚੈਂਬਰ ਬਣ ਰਹੇ ਨੇ। ਦੇਖੋ ਬਈ, ਮਟੀਰੀਅਲ ਦੇਖੋ ਕਿਵੇਂ ਦਾ ਪਾ ਰਹੇ ਨੇ ਤੇ ਜੋ ਸਲੈਬਾਂ ਨੇ ਪਹਿਲਾਂ ਹਨਾ। ਆਹ ਦੇਖੋ ਬਈ, ਆਹ ਚੈਂਬਰ ਬਣੇ ਨੇ ਤੇ ਚੈਂਬਰਾਂ ਤੇ ਜੋ ਮਟੀਰੀਅਲ ਲੱਗਣਾ ਤੇ ਹੁਣ ਇਹ ਸਲੈਬ ਬਣਾਉਣਗੇ। ਆਹ ਦੇਖੋ, ਆਹ ਜੋ ਕਿ ਢੱਕਣ ਆ, ਇਹ ਜੇ ਦੇਖਿਆ ਜਾਵੇ ਤਾਂ ਚਾਰ ਕੁ ਇੰਚੀ ਹੁੰਦਾ ਤੇ ਇਹ ਛੇ ਇੰਚੀ ਤੱਕ ਆ ਬਈ, ਛੇ ਸੱਤ ਇੰਚੀ ਤੱਕ ਬਹੁਤ। ਤੇ ਜਾਲ ਵੀ ਜੋ ਨੇ ਇਹ ਬਣੇ ਬਣਾਏ ਆਉਂਦੇ ਨੇ ਬਈ। ਆਹ ਦੇਖੋ, ਟਰੱਕ ਕੈਂਟਰ ਭਰ ਕੇ ਆਉਂਦਾ ਗਾ ਤੇ ਆਵੇ ਇਹ ਬਣੇ ਬਣਾਏ ਜਾਲ ਨੇ, ਬਹੁਤ ਹੀ ਭਾਰੇ ਮਜ਼ਬੂਤੀ ਨਾਲ। ਤੇ ਹੁਣ ਇੱਥੋਂ ਸਟਾਰਟਿੰਗ ਕਰਨਾ ਗਾ ਹੁਣ ਇਹਨਾਂ ਨੇ। ਦੇਖੋ ਬਈ, ਤੇ ਪਾਉਣਾ ਇਹ ਫੁੱਟ ਤੱਕ ਹੀ ਜਾ ਵੜਨਾ ਗਾ ਉੱਪਰ ਉੱਚਾ ਤੇ ਬਹੁਤ ਮਤਲਬ ਕਿ ਸਲੈਬ ਜੋ ਕੀ ਆ ਮੋਟੀ ਪਾ ਰਹੇ ਨੇ ਤੇ ਨਹੀਂ ਤਾਂ ਛੇ ਇੰਚੀ ਤੱਕ ਹੀ ਪਾਉਂਦੇ ਨੇ। ਇਹਨਾਂ ਨੇ ਸਲੈਬ ਅੱਠ ਇੰਚੀ ਪਾਉਣੀ ਆ ਸਹੀ।